ਪਹਿਲਾਂ ਤੇ ਤੁਹਾਡੇ Dainik Savera ਚੈਨਲ ਦਾ ਇੰਨਾ ਦਿਲ ਦੀਆਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਭਾਜੀ, ਇਹ ਖਬਰ ਜਿਹੜੀ ਸੀ ਜਦੋਂ ਚਲਾਈ ਸੀ ਨਾ, ਸਭ ਤੋਂ ਜ਼ਿਆਦਾ ਸਾਥ ਤੁਹਾਡੇ ਚੈਨਲ ਨੇ ਮੇਰਾ ਦਿੱਤਾ ਸੀ, Dainik Savera ਨੇ। ਤੇ ਇਹ ਜਿਹੜਾ ਕੰਮ ਤੁਸੀਂ ਕੀਤਾ ਸੀ ਪਹਿਲ ਦੇ ਆਧਾਰ ਤੇ, ਜਦੋਂ ਮੈਂ ਤੁਹਾਨੂੰ ਬੇਨਤੀ ਕੀਤੀ ਸੀਗੀ ਵੀ ਇਹ ਜਿਹੜੀ ਆ ਨਹਿਰ ਗੰਦੇ ਨਾਲੇ ਦਾ ਰੂਪ ਲੈ ਰਹੀ ਆ, ਤੇ ਤੁਸੀਂ ਇਹ ਖਬਰ ਵਿਖਾਈ ਸੀਗੀ ਤੇ ਸਾਰੇ ਸ਼ਹਿਰ ਵਾਸੀਆਂ ਨੇ ਵੇਖੀ ਵੀ ਤੇ ਉਹਦਾ ਅਸਰ ਵੀ ਹੋਇਆ।
ਅੰਮ੍ਰਿਤਸਰ ਦਾ ਤਾਰਾਂਵਾਲਾ ਪੁਲ ਦੀ ਨਹਿਰ, ਜਿਸ ਦੇ ਕਿ ਬਦ ਨਾਲੋਂ ਬੱਤਰ ਹਾਲਾਤ ਬਣ ਚੁੱਕੇ ਨੇ। ਨਹਿਰ ਘੱਟ ਤੇ ਕੋਈ ਗੰਦਾ ਨਾਲਾ ਜ਼ਿਆਦਾ ਵਿਖਾਈ ਦਿੰਦੀ ਹੈ। ਤਾਂ ਸਾਡੇ ਚੈਨਲ ਨੇ ਇਸ ਦੀ ਗੰਦਗੀ ਤੇ ਇੱਕ ਖਬਰ ਨਸ਼ਰ ਕੀਤੀ ਸੀ, ਤਾਂ ਉਸ ਤੋਂ ਬਾਅਦ ਇਸ ਖਬਰ ਦਾ ਅਸਰ ਵੀ ਵੇਖਣ ਨੂੰ ਮਿਲ ਰਿਹਾ ਹੈ। ਹੁਣ ਇਸ ਜਿਹੜੀ ਕਿ ਨਹਿਰ ਦੀ ਹੈ ਉਹ ਸਾਫ਼ ਸਫਾਈ ਕਰਵਾਈ ਜਾ ਰਹੀ ਹੈ। ਤਾਂ ਸਾਂਸਦ ਗੁਰਜੀਤ ਸਿੰਘ ਔਜਲਾ ਵੀ ਇੱਥੇ ਪਹੁੰਚੇ ਨੇ, ਨਾਲ ਨਹਿਰੀ ਵਿਭਾਗ ਦੀ ਲੇਬਰ ਵੀ ਲੱਗੀ ਹੋਈ ਹੈ, ਕਿਉਂਕਿ ਬਹੁਤ ਸਾਰੇ ਲੋਕ ਨੇ ਜਿਹੜੇ ਕਿ ਵਹਿਮਾਂ ਭਰਮਾਂ 'ਚ ਫਸੇ ਹੋਏ ਨੇ ਤੇ ਪੂਜਾ ਦੀ ਸਮੱਗਰੀ ਜਿਹੜੀ ਕਿ ਇੱਥੇ ਉਹ ਸੁੱਟ ਕੇ ਚਲੇ ਜਾਂਦੇ ਨੇ। ਜਦੋਂ ਨਹਿਰ ਵਗਦੀ ਹੁੰਦੀ ਉਦੋਂ ਤਾਂ ਪਤਾ ਨਹੀਂ ਲੱਗਦਾ, ਜਦੋਂ ਨਹਿਰ ਖਲੋਤੀ ਹੁੰਦੀ ਹੈ, ਪਾਣੀ ਦਾ ਲੈਵਲ ਘੱਟ ਹੁੰਦਾ, ਤਾਂ ਉਦੋਂ ਇੱਥੇ ਗੰਦਗੀ ਦੇ ਅੰਬਾਰ ਜਿਹੜੇ ਕਿ ਸਾਫ਼ ਵਿਖਾਈ ਦੇ ਜਾਂਦੇ ਨੇ। ਤਾਂ ਤੁਹਾਨੂੰ ਤਸਵੀਰ ਦਿਖਾ ਦਿੰਦੇ ਹਾਂ ਜੋ ਹਾਲਾਤ ਬਣੇ ਹੋਏ ਨੇ, ਕਿਉਂਕਿ ਹੁਣ ਪਾਣੀ ਜਿਹੜਾ ਬਿਲਕੁਲ ਲੈਵਲ ਉਸਦਾ ਘੱਟ ਹੈ ਤੇ ਗੰਦਗੀ ਦੇ ਅੰਬਾਰ ਜਿਹੜੇ ਕਿ ਕਾਫੀ ਦੂਰ ਤੱਕਨ ਵਿਖਾਈ ਦਿੰਦੇ ਨੇ, ਜਿਸ ਕਰਕੇ ਜਿਹੜੀ ਕਿ ਆਬੋ ਹਵਾ ਵੀ ਗੰਦੀ ਹੋ ਰਹੀ ਹੈ ਤੇ ਜਿਹੜੇ ਸੈਲਾਨੀ ਇੱਥੇ ਪਹੁੰਚਦੇ ਨੇ ਉਹ ਵੀ ਕੁਝ ਬਹੁਤਾ ਵਧੀਆ ਸੁਨੇਹਾ ਲੈ ਕੇ ਇੱਥੋਂ ਨਹੀਂ ਜਾਂਦੇ। ਤਾਂ ਸਾਂਸਦ ਗੁਰਜੀਤ ਸਿੰਘ ਔਜਲਾ ਵੀ ਇੱਥੇ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ। ਤਾਂ ਅੰਮ੍ਰਿਤਸਰ ਦੇ ਸਾਂਸਦ ਗੁਰਜੀਤ ਸਿੰਘ ਔਜਲਾ ਅੱਜ ਇੱਥੇ ਨਹਿਰ ਤੇ ਪਹੁੰਚੇ ਨੇ, ਕਿਉਂਕਿ ਬਹੁਤ ਮਾੜੇ ਹਾਲਾਤ ਨੇ, ਨਹਿਰ ਘੱਟ ਤੇ ਗੰਦਾ ਨਾਲਾ ਜ਼ਿਆਦਾ ਵਿਖਾਈ ਦੇ ਰਹੀ ਹੈ। ਤੇ ਕਿਉਂਕਿ ਸਾਡੇ ਚੈਨਲ ਨੇ ਇੱਕ ਖਬਰ ਵੀ ਨਸ਼ਰ ਕੀਤੀ ਸੀਗੀ, ਤਾਂ ਔਜਲਾ ਸਾਹਿਬ ਨਾਲ ਫੋਨ ਤੇ ਵੀ ਗੱਲਬਾਤ ਹੋਈ ਸੀ, ਤਾਂ ਅੱਜ ਇੱਥੇ ਪਹੁੰਚੇ ਨੇ, ਗੱਲਬਾਤ ਕਰ ਲੈਂਦੇ। ਸਰ, ਕਿੰਨੇ ਕੁ ਹਾਲਾਤ ਗੰਦੇ ਇੱਥੇ ਨਜ਼ਰ ਆ ਰਹੇ?
ਬਹੁਤ ਜ਼ਿਆਦਾ ਗੰਦੇ ਹਾਲਾਤ ਨੇ। ਵਗਦੇ ਪਾਣੀ ਦੀ ਨਹਿਰ ਹੁੰਦੀ ਹੈ ਔਰ ਪਵਿੱਤਰ ਪਾਣੀ ਜਿਹੜੇ ਨੇ ਜਾਂ ਜਿਹੜੇ ਸਾਫ਼ ਪਾਣੀ ਨੇ, ਇਹ ਸਾਡੇ ਜੀਵ ਜੰਤੂਆਂ ਵਾਸਤੇ, ਸਾਡੇ ਸਮਾਜ ਵਾਸਤੇ, ਸਭਨਾਂ ਵਾਸਤੇ ਬੜੇ ਲੋੜੀਂਦੇ ਨੇ ਸੋ ਇਹ ਜਿਹੜੀ ਖਬਰ ਸੀ ਸੋਨੂ ਜੀ ਹੁਣਾਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੇਰੇ ਤੱਕ ਪਹੁੰਚੀ ਔਰ ਮੈਂ ਉਹੀ ਸੇਮ ਖਬਰ ਜਿਹੜੀ ਹੈ ਡੀਸੀ ਸਾਹਿਬ ਨਾਲ ਸ਼ੇਅਰ ਕੀਤੀ ਔਰ ਡੀਸੀ ਸਾਹਿਬ ਨੇ ਉਸੇ ਵੇਲੇ ਨੋਟਿਸ ਲੈ ਕੇ ਸਫਾਈ ਮੁਹਿੰਮ ਜਿਹੜੀ ਆ ਉਹ ਸ਼ੁਰੂ ਕਰਾਈ ਹੈ।
ਜੀ।
ਔਰ ਇੰਨਾ ਗੰਦ ਜ਼ਿਆਦਾ ਜਿਹੜਾ ਇਹ ਮੈਂ ਤਾਂ ਸਮਝਦਾ ਕਿ ਸ਼ਾਇਦ ਕਿਤੇ ਇਹਨਾਂ ਦੀ ਗਲਤੀ ਹੈ, ਬਟ ਇਹ ਜਿਹੜੇ ਵਹਿਮਾਂ ਭਰਾਂ 'ਚ ਵਹਿਮਾਂ ਭਰਮਾਂ 'ਚ ਲੋਕ ਫਸੇ ਨੇ, ਇਹ ਉਹਨਾਂ ਦੀ ਦੇਣ ਹੈ ਸੋ ਇਹ ਕੁਛ ਉਹ ਨੇ, ਕੁਛ ਲੋਕ ਜਿਹੜੇ ਆਪਣੇ ਘਰਾਂ ਦਾ ਗੰਦ ਵੀ, ਕੁਛ ਕਾਰੋਬਾਰੀ ਵੀ ਆਪਣਾ ਗੰਦ ਜਿਹੜਾ ਪਾ ਪਾ ਇਹਦੇ 'ਚ ਸੁੱਟੀ ਜਾਂਦੇ ਨੇ।
ਜੀ।
ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਤੁਸੀਂ ਆਪਣੇ ਆਪ ਨੂੰ ਠੀਕ ਕਰ ਲਓ, ਤੁਹਾਡੇ ਤੇ ਸਖਤ ਕਾਰਵਾਈ ਹੋਏਗੀ ਜੇ ਤੁਸੀਂ ਦੁਬਾਰਾ ਇੱਥੇ ਪਾਓਗੇ, ਕਿਉਂਕਿ ਪਵਿੱਤਰ ਸਰੋਵਰ ਨੇ ਸ੍ਰੀ ਹਰਿਮੰਦਰ ਸਾਹਿਬ ਸਾਹਿਬ, ਸ੍ਰੀ ਦੁਰਗਿਆਣਾ ਤੀਰਥ, ਸ੍ਰੀ ਬਾਲਮੀਕ ਤੀਰਥ, ਪਵਿੱਤਰ ਸਰੋਵਰਾਂ ਦੇ ਵਿੱਚ ਮਾਨਸਿਕਤਾ ਤੁਹਾਡੀ ਏਡੀ ਗੰਦੀ ਹੋਏਗੀ, ਮੈਨੂੰ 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 ਆਸ ਨਹੀਂ ਗੀ ਇਸ ਸ਼ਹਿਰ ਦੇ ਵਾਸੀਆਂ ਦੇ ਜਿਹੜੇ ਕੁਝ ਲੋਕ ਨੇ, ਚੰਦ ਪਰ ਮੁੱਠੀ ਭਰ ਲੋਕ, ਉਹ ਆਪਣੇ ਆਪ ਨੂੰ ਠੀਕ ਕਰਨ। ਦੇਖੋ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਜੇ ਆਪਾਂ ਪਾਣੀ ਨੂੰ ਹੀ ਮਹੱਤਤਾ ਇੰਨੀ ਨੀਵੀਂ ਕਰ ਦਾਂਗੇ ਤੇ ਆਪਣੇ ਪਰਿਵਾਰ ਦੀ ਮਹੱਤਤਾ ਕਿੱਥੇ ਚੰਗੀ ਰਹਿ ਜੂਗੀ?
ਜੀ।
ਸੋ ਮੇਰੀ ਇੱਕ ਹੀ ਬੇਨਤੀ ਹੈ, ਜਿਹੜੇ ਵੀ ਲੋਕ ਇਹ ਕੰਮ ਕਰਦੇ ਨੇ ਉਹ ਆਏ ਇਸ ਕੰਮ ਤੋਂ ਬਾਜ਼ ਆ ਜਾਣ। ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਤੁਸੀਂ ਨਹੀਂ ਹਟੋਗੇ ਤੇ ਤੁਹਾਡੇ ਤੇ ਕਾਨੂੰਨੀ ਕਾਰਵਾਈ ਹੋਊ, ਜੁਰਮਾਨੇ ਵੀ ਹੋਣਗੇ, ਸਰਕਾਰ ਕਰੇਗੀ।
ਆਉਣ ਵਾਲੇ ਸਮੇਂ ਅੰਦਰ ਕੋਈ ਧਾਰਮਿਕ ਸਥਾਨਾਂ ਦੇ ਨੁਮਾਇੰਦਿਆਂ ਨਾਲ ਵੀ ਗੱਲਬਾਤ ਕੀਤੀ ਜਾਵੇਗੀ?
ਬਿਲਕੁਲ, ਮੈਂ ਜਿਹੜੀ ਦੁਰਗਿਆਣਾ ਕਮੇਟੀ ਹੈ, ਸਾਡੇ ਦੁਰਗਿਆਣਾ ਮੰਦਿਰ ਕਮੇਟੀ ਹੈ, ਮੈਂ ਉਹਨਾਂ ਨੂੰ ਬੇਨਤੀ ਜਾ ਕੇ ਮਿਲ ਕੇ ਗੱਲ ਕਰੂੰਗਾ ਕਿ ਜੇ ਕਿਤੇ ਉਹਨਾਂ ਦਾ ਕੋਈ ਇਹੋ ਜਿਹੀ ਗੱਲ ਹੈਗੀ, ਮੇਰੇ ਮੇਰੇ ਵੈਸੇ ਧਿਆਨ 'ਚ ਆਈ ਨਹੀਂ, ਪਰ ਜੋ ਇੱਥੇ ਗੱਲ ਸੁਣਨ 'ਚ ਮਿਲੀ ਹੈ ਵੀ ਕੁਛ ਇਹੋ ਜਿਹੇ ਵੀ ਹੈਗੇ, ਕੋਈ ਸਹਿਰੇ ਆਉਂਦੇ ਨੇ, ਉਹਨਾਂ ਨੂੰ ਕਹਾਂਗੇ ਇਹਦਾ ਕੋਈ ਹੋਰ ਤਰੀਕਾ ਲੱਭੋ, ਪਾਣੀ 'ਚ ਨਾ ਸੁੱਟੀਏ ਆਪਾਂ। ਪਾਣੀ ਬਹੁਤ ਗੰਦਲੇ ਹੋ ਰਹੇ, ਪਾਣੀ ਗੰਦਲੇ ਹੋ ਗਏ, ਸਮਝੋ ਸਾਡਾ ਬੱਚਿਆਂ ਦਾ ਜੀ ਜੀਵ ਜੰਤੂ ਵੀ ਇੱਥੇ ਪੀ ਕੇ ਪਾਣੀ ਖਰਾਬ ਹੋਣ ਜਾਂ ਇੱਥੇ ਬਿਮਾਰੀਆਂ ਫੈਲਣ, ਤੇ ਫਿਰ ਉਹਦਾ ਉਹਦਾ ਕੀ ਫਾਇਦਾ ਆਪਾਂ ਨੂੰ? ਆਪਾਂ ਉਹਦਾ ਕੋਈ ਹੋਰ ਹੱਲ ਲੱਭੀਏ ਕਿਸ ਤਰੀਕੇ ਦਾ।
ਸਰ, ਇਹਦੀ ਮੈਨੂਅਲ ਸਫਾਈ ਕਰਵਾਈ ਜਾ ਰਹੀ ਕਿ ਜੇਸੀਬੀ ਵੀ ਲਗਾਈ ਜਾਵੇਗੀ?
ਜਿੱਥੇ ਤੱਕ ਜੇਸੀਬੀ ਹੋਊਗੀ ਉੱਥੇ ਜੇਸੀਬੀ ਜਾਊਗੀ, ਜਿੱਥੇ ਮੈਨੂਅਲ ਹੋਣ ਹੋਈ ਉੱਥੇ ਮੈਨੂਅਲ ਜਾਊ।
ਇੱਕ ਪਾਸੇ ਤਾਂ ਉਹ ਜੇ ਉਹ ਤਸਵੀਰ ਦੇਖਦੇ ਹਾਂ ਜਿੱਥੇ ਕਿ ਸਮਾਰਟ ਸਿਟੀ ਦਾ ਉਹ ਸਵਰਗ ਲੱਗਦਾ ਹੈ, ਤੇ ਦੂਜੀ ਤਸਵੀਰ ਜਿਹੜੀ ਨਰਕ ਤੇ ਨਜ਼ਰ ਆਉਂਦੀ ਹੈ ਕਿ
ਬਿਲਕੁਲ, ਸਮਾਰਟ ਸਿਟੀ ਦਾ ਜਿਹੜਾ ਪ੍ਰੋਜੈਕਟ ਉਹ ਮੇਰਾ ਹੀ ਲੱਗਾ ਹੈ, ਮੈਂ ਹੀ ਕਰਵਾਇਆ ਸੀ। ਸਮਾਰਟ ਸਿਟੀ ਦੇ ਉੱਤੋਂ ਜਿਹੜਾ ਜਿੱਥੇ ਬਿਜਲੀ ਘਰ ਪੁਰਾਣਾ ਸੀ, ਇਹਦੇ ਨਾਲ ਲੱਗਦਾ ਪਾਰਕ ਬਣਾਇਆ ਹੈ ਔਰ ਕੁਛ ਅਜੇ ਇਹਦਾ ਕੰਮ ਹੋਰ ਹੋਣਾ ਹੈ।
ਜੀ,
ਉਹਦੇ ਨਾਲ ਦੀ ਨਾਲ ਇਸ ਜਿਹੜੀ ਨਹਿਰ ਹੈ ਇਹਦੇ ਉੱਤੇ ਅਸੀਂ ਵਾਕਵੇ ਬਣਾ ਰਹੇ ਹਾਂ, ਜਿਹੜਾ ਸੰਤ ਬਾਬਾ ਭੂਰੀ ਜੀ, ਕਸ਼ਮੀਰ ਸਿੰਘ ਭੂਰੀ ਵਾਲਿਆਂ ਦੇ ਨਾਲ ਮਿਲ ਕੇ, ਔਰ ਕਿਉਂਕਿ ਐਮਪੀ ਲੈਡ ਤੋਂ ਪੈਸੇ ਦਿੱਤੇ ਨੇ ਔਰ ਉਹ ਨਾਲ ਠੇਕੇਦਾਰ ਨਾਲ ਮਿਲ ਕੇ ਉਹ ਕੰਮ ਕਰਵਾ ਰਹੇ ਨੇ। ਬਹੁਤ ਵਧੀਆ ਔਰ ਆਲਾ ਕੰਮ ਹੋ ਰਿਹਾ। ਸੋ ਮੇਰੀ ਕੋਸ਼ਿਸ਼ ਹੈ ਕਿ ਨਹਿਰ ਦੇ ਆਲੇ ਦੁਆਲੇ ਜਿਹੜੀ ਸੈਰਗਾਹ ਸਾਰੀ ਦੇ ਉੱਤੇ ਕਿਲੋਮੀਟਰਾਂ ਦੇ ਹਿਸਾਬ ਨਾਲ ਬਣਨੀ ਬਣ ਜੇ, ਉਹਦੇ ਨਾਲ ਦੀ ਨਾਲ ਨਹਿਰ ਸਾਫ਼ ਸੁਥਰਾ ਪਾਣੀ ਚੱਲੇ ਔਰ ਲੋਕ ਇਹਦਾ ਆਨੰਦ ਲੈਣ। ਔਰ ਸਾਡਾ ਟੂਰਿਸਟ ਸਿਟੀ ਹੈ, ਲੋਕਾਂ ਨੂੰ ਇਹ ਗੰਦ ਚੰਗੇ ਨਹੀਂ ਲੱਗਦੇ ਜਿਹੜੇ ਆਪਾਂ ਗੰਦ ਪਾ ਪਾ ਲੋਕਾਂ ਨੂੰ ਦਿਖਾਉਂਦੇ ਆ। ਮੈਨੂੰ ਆਸ ਹੈ ਕਿ ਲੋਕ ਵੀ ਸਾਡਾ ਸਾਥ ਦੇਣਗੇ ਔਰ ਅਸੀਂ ਜਿਹੜੇ ਟੂਰਿਸਟ ਆਉਂਦੇ ਆ ਉਹਨਾਂ ਨੂੰ ਵੀ ਅਸੀਂ ਇਹ ਕੋਸ਼ਿਸ਼ ਕਰਾਂਗੇ ਇਹੋ ਜਿਹਾ ਗੰਦ ਕੋਈ ਨਾ ਦਿਸੇ ਔਰ ਸਾਫ਼ ਸੁਥਰਾ ਪ੍ਰਬੰਧ।
ਕੋਈ ਜਾਗਰੂਕਤਾ ਬੋਰਡ ਵੀ ਲਗਾਏ ਜਾਣਗੇ ਵੀ ਇੱਥੇ ਨਾ ਸੁੱਟਿਆ ਜਾਵੇ ਕੋਈ ਸਮਾਨ ਇਹੋ ਜਿਹਾ?
ਬਿਲਕੁਲ ਬਿਲਕੁਲ, ਉਹ ਬਿਲਕੁਲ ਲੱਗਣਗੇ। ਉਹ ਮੈਂ ਡੀ ਸਾਹਿਬ ਨਾਲ ਗੱਲ ਹੋਈ, ਉਹ ਵੀ ਲੱਗਣਗੇ ਸਾਰੇ।
ਜੀ, ਕੁਝ ਲੋਕ ਆਏ ਨੇ ਇੱਥੇ, ਸਾਨੂੰ ਦੇਖ ਕੇ ਮੁੜ ਗਏ ਨੇ, ਕਿਉਂਕਿ ਉਹਨਾਂ ਨੂੰ ਪਤਾ ਸੀਗਾ ਹੁਣ ਇੱਥੇ ਸਫਾਈ ਹੋ ਰਹੀ ਹੈ, ਤੇ ਉਹ ਸਮਾਨ ਵਾਪਸ ਲੈ ਗਏ ਨੇ। ਉਹਨਾਂ ਨੇ ਫਿਰ ਰਾਤ ਦਾ ਉਡੀਕ ਕਰਨੀ, ਰਾਤੀ ਸੁੱਟ ਕੇ ਚਲੇ ਜਾਣਾ।
ਉਹ ਕਿਹੜੇ ਸੀ ਉਹਨਾਂ ਨੂੰ ਫੜ ਕੇ ਫੜ ਲੈਣਾ ਚਾਹੀਦਾ ਉਸੇ ਵੇਲੇ, ਜਿਹੜੇ ਵੀ ਆਏ ਸੀ ਉਹਨਾਂ ਦੀ ਵੀਡੀਓ ਬਣਾ ਲਈਆਂ ਨੇ, ਉਹਨਾਂ ਦੇ ਕਾਰਵਾਈ ਹੁਣੇ ਕਰਵਾਵਾਂਗੇ ਜਿਹੜੇ ਬੰਦੇ ਆ ਰਹੇ।
ਹੂੰ ਕੀ ਖਾਸ ਅਪੀਲ ਜਾਂ ਬੇਨਤੀ ਕਰਨਾ ਚਾਹੋਗੇ ਜੀ?
ਵੇਖੋ, ਪਹਿਲੀ ਗੱਲ ਤੇ ਬੇਨਤੀ ਵੀ ਆ ਔਰ ਅਪੀਲ ਵੀ ਆ ਕਿ ਪਵਿੱਤਰ ਸ਼ਹਿਰ ਹੈ, ਆਪਣੇ ਫਰਜ਼ ਬਣਦਾ, ਸਾਡਾ ਫਰਜ਼ ਬਣਦਾ ਕਿ ਆਪਾਂ ਗੰਦ ਨਾ ਪਾਈਏ।
ਜੀ।
ਜਿੱਥੇ ਸਰਕਾਰਾਂ ਜ਼ਿੰਮੇਵਾਰ ਉੱਥੇ ਅਸੀਂ ਲੋਕ ਵੀ ਜ਼ਿੰਮੇਵਾਰ ਹਾਂ, ਔਰ ਅਸੀਂ ਲੋਕ ਘਰ ਦਾ ਗੰਦ ਲਿਆ ਕੇ ਚੇਚਾ ਨਹਿਰ 'ਚ ਸੁੱਟਣ ਆਉਂਦੇ ਹਾਂ, ਉਹ ਵੀ ਸੁੱਕੀ ਨਹਿਰ 'ਚ।
ਜੀ।
ਤੁਸੀਂ ਮਤਲਬ ਕੂੜਾ ਸਥਾਨ ਬਣਾਤਾ ਇਹਨੂੰ। ਤੁਸੀਂ ਆਪਣੇ ਆਪ ਨੂੰ ਠੀਕ ਕਰੋ। ਅਸੀਂ ਆਪਣੇ ਆਪ ਨੂੰ ਜਦੋਂ ਠੀਕ ਕਰਾਂਗੇ ਸਾਡਾ ਵਾਤਾਵਰਨ ਵੀ ਠੀਕ ਹੋਏਗਾ, ਸਾਡਾ ਸ਼ਹਿਰ ਵੀ ਠੀਕ ਹੋਏਗਾ। ਮੇਰੀ ਅਪੀਲ ਹੈ ਕਿ ਜਿਹੜੇ ਵੀ ਲੋਕ ਗੰਦ ਪਾਉਂਦੇ ਨੇ, ਇਹ ਗੰਦ ਇਸ ਨਹਿਰ 'ਚ ਨਾ ਪਾਉਣ ਆਇਓ ਦੁਬਾਰਾ।
ਸੋਨੂੰ ਜੰਡਿਆਲਾ ਦੇ ਕਿੰਨਾ ਵੱਡਾ ਇਨੀਸ਼ੀਏਟਿਵ ਸਮਝਦੇ ਹੋ, ਕਿਉਂਕਿ ਕਾਫੀ ਸਾਰੇ ਲੋਕ ਲੰਘਦੇ ਨੇ ਇੱਥੋਂ?
ਮੈਂ ਇਹਨੂੰ ਮੈਂ ਇਹਨੂੰ ਸ਼ਾਬਾਸ਼ ਦਿੰਦਾ ਹੈ। ਜੇ ਕਈ ਵਾਰੀ ਧਿਆਨ ਅਸੀਂ ਵੀ ਸਪੀਡ 'ਚ ਲੰਘ ਜਾਂਦੇ, ਨਹੀਂ ਪਤਾ ਲੱਗਦਾ ਇਹ ਨੀਵੀਂ ਜਗ੍ਹਾ ਹੈ।
ਲੰਘ ਜੀ।
ਮੈਂ ਧੰਨਵਾਦ ਕਰਦਾ ਔਰ ਮੈਂ ਇਹਨੂੰ ਸ਼ਾਬਾਸ਼ ਵੀ ਦਿੰਦਾ ਇਸ ਗੱਲ ਦੀ ਕਿ ਇਹਨੇ ਮੁੱਦਾ ਉਭਾਰਿਆ, ਔਰ ਇਹਦੀ ਜਾਗਰੂਕਤਾ ਜਿਹੜੀ ਮੈਂ ਸਮਝਦਾ ਕਿ ਸ਼ਹਿਰ 'ਚ ਵੀ ਆਏਗੀ ਔਰ ਉਹਨਾਂ ਲੋਕਾਂ 'ਚ ਵੀ ਆਏਗੀ ਜਿਨ੍ਹਾਂ ਨੇ ਗੰਦ ਪਾਇਆ।
ਕਿੰਨੇ ਸਮੇਂ ਅੰਦਰ ਸਰ ਸਫਾਈ ਹੋ ਜਾਏਗੀ ਇਹਦੀ?
ਇਹਨਾਂ ਇਹ ਆ ਹੁਣ ਟਾਈਮ ਲੱਗੇਗਾ, ਜਿੰਨਾ ਵੀ ਲੱਗੇਗਾ ਸਾਫ਼ ਤੇ ਕਰਨਾ ਪੈਣਾ ਸਾਰਾ, ਦੋ ਦਿਨ ਲੱਗਣ, ਚਾਰ ਦਿਨ ਲੱਗਣ, ਹਫ਼ਤਾ ਲੱਗੇ, ਜਿੰਨਾ ਵੀ ਟਾਈਮ ਲੱਗੇਗਾ।
ਤਾਂ ਆਖਣ ਨੂੰ ਤਾਂ ਰੋਜ਼ ਹੀ ਇਸ ਰਸਤੇ ਤੋਂ ਲੱਖਾਂ ਲੋਕ ਲੰਘਦੇ ਨੇ, ਪਰ ਸੋਨੂੰ ਜੰਡਿਆਲਾ ਨੇ ਇਸ ਮੁੱਦੇ ਨੂੰ ਇੰਨਾ ਕੁ ਚੁੱਕ ਦਿੱਤਾ ਕਿ ਸਾਂਸਦ ਗੁਰਜੀਤ ਸਿੰਘ ਔਜਲਾ ਜਿਹੜੇ ਕਿ ਅੱਜ ਇੱਥੇ ਪਹੁੰਚੇ ਤੇ ਸਫਾਈ ਕੰਮਾਂ ਦਾ ਜਿਹੜੀ ਕਿ ਇੱਥੇ ਨਿਰੀਖਣ ਕਰਨ ਵਾਸਤੇ ਪਹੁੰਚੇ ਸੀ, ਕਿਉਂਕਿ ਕੱਲ੍ਹ ਦੀ ਜਿਹੜੀ ਕਿ ਪ੍ਰਸ਼ਾਸਨ ਵੱਲੋਂ ਇੱਥੇ ਸਫਾਈ ਕਰਵਾਈ ਜਾ ਰਹੀ ਹੈ। ਭਾਜੀ, ਕੀ ਕਹਿਣਾ ਤੁਹਾਡਾ, ਕਿਉਂਕਿ ਇੱਥੇ ਨਹਿਰ ਨਹੀਂ, ਇਹਨੂੰ ਗੰਦਾ ਨਾਲਾ ਹੀ ਕਵਾਂਗੇ।
ਪਹਿਲਾਂ ਤਾਂ ਤੁਹਾਡੇ Dainik Savera ਚੈਨਲ ਦਾ ਇੰਨਾ ਕੁ ਤਹਿ ਦੀਆਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਭਾਜੀ। ਇਹ ਖਬਰ ਜਿਹੜੀ ਸੀ ਜਦੋਂ ਚਲਾਈ ਸੀ ਨਾ, ਸਭ ਤੋਂ ਜ਼ਿਆਦਾ ਸਾਥ ਤੁਹਾਡੇ ਚੈਨਲ ਨੇ ਮੇਰਾ ਦਿੱਤਾ ਸੀ, Dainik Savera ਨੇ, ਕਿਉਂਕਿ ਸੱਚਾਈ ਨੂੰ ਵਿਖਾਉਣਾ ਹੋਵੇ ਤੇ ਬਹੁਤ ਵੱਡਾ ਦਿਲ ਚਾਹੀਦਾ। ਤੇ ਇਹ ਜਿਹੜਾ ਕੰਮ ਤੁਸੀਂ ਕੀਤਾ ਸੀ ਪਹਿਲ ਦੇ ਆਧਾਰ ਤੇ, ਜਦੋਂ ਮੈਂ ਤੁਹਾਨੂੰ ਬੇਨਤੀ ਕੀਤੀ ਸੀਗੀ ਵੀ ਇਹ ਜਿਹੜੀ ਆ ਨਹਿਰ ਗੰਦੇ ਨਾਲੇ ਦਾ ਰੂਪ ਲੈ ਰਹੀ ਆ, ਤੇ ਤੁਸੀਂ ਇਹ ਖਬਰ ਵਿਖਾਈ ਸੀਗੀ ਤੇ ਸਾਰੇ ਸ਼ਹਿਰ ਵਾਸੀਆਂ ਨੇ ਵੇਖੀ ਵੀ ਤੇ ਉਹਦਾ ਅਸਰ ਵੀ ਹੋਇਆ। ਤੇ ਇਹ ਜਿਹੜਾ ਅੱਜ ਸਰਦਾਰ ਗੁਰਜੀਤ ਸਿੰਘ ਔਜਲਾ ਜੀ ਆਏ ਆ, ਨਹਿਰੀ ਵਿਭਾਗ ਵੱਲੋਂ ਜਿਹੜਾ ਕੰਮ ਸ਼ੁਰੂ ਕਰਵਾਤਾ ਉਹਨਾਂ ਨੇ, ਇਹ ਨਹਿਰ ਦੀ ਸਾਫ਼ ਸਫਾਈ ਸ਼ੁਰੂ ਹੋ ਗਈ ਆ। ਤੇ ਬੜੀ ਖੁਸ਼ੀ ਵਾਲੀ ਗੱਲ ਆ ਵੀ ਸਾਡੀ ਗੁਰੂ ਨਗਰੀ ਦੇ ਵਿੱਚੋਂ ਜਿਹੜੀ ਲੰਘਦੀ ਨਹਿਰ ਆ, ਪਹਿਲਾਂ ਗੰਦੇ ਨਾਲੇ ਦਾ ਰੂਪ ਲੈ ਚੱਲੀ ਸੀ, ਤੇ ਉਹਨੂੰ ਜਿਹੜਾ ਇੱਥੋਂ ਦੇ ਐਮਪੀ ਸਰਦਾਰ ਗੁਰਜੀਤ ਸਿੰਘ ਔਜਲਾ ਨੇ ਆਪਣੀ ਜ਼ਿੰਮੇਵਾਰੀ ਸਮਝਦੇ ਹੋਇਆਂ ਪ੍ਰਸ਼ਾਸਨ ਨੂੰ ਕਹਿ ਕੇ, ਡੀਸੀ ਸਾਹਿਬ ਨੂੰ ਕਹਿ ਕੇ ਜਿਹੜਾ ਕੰਮ ਸ਼ੁਰੂ ਕਰਵਾਤਾ ਵਾ, ਤੇ ਮੈਂ ਤਹਿ ਤਹਿ ਦਿਲੋਂ ਧੰਨਵਾਦ ਕਰਦਾ ਉਹਨਾਂ ਦੇ ਵੀ ਤੇ ਸਾਰੇ ਮੀਡੀਆ ਦਾ ਵੀ ਜਿਨ੍ਹਾਂ ਨੇ ਸਾਡਾ ਇੰਨਾ ਸਾਥ ਦਿੱਤਾ ਸੀਗਾ।
ਪਾਣੀ ਵੀ ਗੰਦਲਾ ਹੋ ਗਿਆ, ਹਵਾ ਵੀ ਦੂਸ਼ਿਤ ਹੋ ਗਈ, ਤੇ ਕਿਸ ਤਰ੍ਹਾਂ ਜ਼ਿੰਦਗੀ ਕਿਸ ਤਰ੍ਹਾਂ ਅੱਗੇ ਵਧੇਗੀ, ਕਿਸ ਤਰ੍ਹਾਂ ਲੋਕ ਜੀ ਪਾਣਗੇ?
ਇਹ ਵੇਖੋ ਜੀ, ਜਦੋਂ ਨਾ ਇੱਥੇ ਬੇਅਦਬੀ ਹੋਈ ਸੀ ਨਾ, ਤੇ ਧੰਨ ਧੰਨ ਬਾਬਾ ਦੀਪ ਸਿੰਘ ਮਹਾਰਾਜ ਦੇ ਜਦੋਂ ਕੰਨਾਂ ਦੇ ਵਿੱਚ ਇਹ ਗੱਲ ਪਈ ਤੇ ਉਹਨਾਂ ਨੇ ਬਿਨ ਦੇਰੀ ਕੀਤੇ ਖੰਡਾ ਚੁੱਕਿਆ ਤੇ ਇੱਥੇ ਫਿਰ ਦੁਸ਼ਮਣਾਂ ਨੂੰ ਭਾਜੜਾਂ ਪਾਤੀਆਂ।
ਹੂੰ ਜੀ।
ਇਸ ਨਗਰੀ ਨਾਲ ਇੰਨਾ ਪਿਆਰ ਸੀਗਾ, ਉਹਨਾਂ ਸੀਸ ਭੇਟ ਕਰਤਾ, ਪਰ ਮੈਨੂੰ ਸ਼ਰਮ ਆਉਂਦੀ ਇਸ ਨਗਰੀ ਦੇ ਵਿੱਚ ਉਹ ਵੀ ਚੰਦ ਅੰਧ ਭਗਤ ਜਿਹੜੇ ਆ ਪਖੰਡੀ ਬਾਬਿਆਂ ਦੇ ਮਗਰ ਲੱਗ ਕੇ ਹੈਗੇ ਆ, ਜਿਹੜੇ ਸਾਡੀ ਗੁਰੂ ਨਗਰੀ ਦੇ ਵਿੱਚ ਗੰਦਗੀ ਪਾਉਣ 'ਚ ਕੋਈ ਕਸਰ ਨਹੀਂ ਛੱਡਦੇ। ਗੁਰੂ ਨਾਨਕ ਸਾਹਿਬ ਦਾ ਮਿਸ਼ਨ ਸੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।
ਹੂੰ
ਪਵਨ ਸਾਡਾ ਗੁਰੂ ਆ, ਪਾਣੀ ਸਾਡਾ ਪਿਤਾ ਵਾ, ਧਰਤੀ ਸਾਡੀ ਮਾਤਾ ਵਾ।
ਜੀ।
ਜੇ ਸਾਡੇ ਗੁਰੂ ਨਾਨਕ ਸਾਹਿਬ ਨੇ ਇਹ ਗੱਲ ਕਹੀ ਆ ਤੇ ਅਸੀਂ ਮਤਲਬ ਵੇਖੋ ਉਹ ਚੀਜ਼ ਨੂੰ ਆਪਣੇ ਮਨ ਦੇ ਵਿੱਚ ਵਸਾ ਕੇ ਉਸ ਰਸਤੇ ਤੇ ਚੱਲੀਏ।
ਹੂੰ
ਪਾਣੀ ਸਾਡਾ ਜੀਵਨ ਆ, ਪਰਮਾਤਮਾ ਵੱਲੋਂ ਦਿੱਤੀ ਇੱਕ ਅਨਮੋਲ ਦਾਤ ਹੈ। ਸਾਡੇ ਬਜ਼ੁਰਗਾਂ ਨੇ ਪਾਣੀ ਜਿਹੜਾ ਸੀਗਾ ਨਹਿਰਾਂ ਤੇ ਖੂਹਾਂ ਦੇ ਵਿੱਚ ਵੇਖਿਆ ਸੀ, ਅਸੀਂ ਨਲਕਿਆਂ ਤੇ ਬੋਤਲਾਂ 'ਚ ਵੇਖਿਆ, ਤੇ ਸਾਡੀਆਂ ਜਿਹੜੀਆਂ ਆਉਣ ਵਾਲੀਆਂ ਪੀੜ੍ਹੀਆਂ ਉਹ ਕਿੱਥੇ ਵੇਖਣਗੀਆਂ?
ਮੁੱਲ ਮੁੱਲ ਦਾ ਪਾਣੀ ਲੈ ਕੇ ਪੀਂਦੇ ਪਏ ਲੋਕੀ।
ਵੇਂਦਿਆਂ ਵੇਂਦੇ ਹੋ ਗਿਆ ਜੀ। ਪਹਿਲਾਂ ਬੋਤਲ ਜਿਹੜੀ ਸੀਗੀ ਉਹ ਵੀਹਾਂ ਦੀ, ਪੰਜਾਹਾਂ ਦੀ, ਹੁਣ ਹੌਲੀ ਹੌਲੀ ਰੇਟ ਵੱਧਦਾ ਜਾਂਦਾ।
ਹੂੰ
ਇੱਕ ਦਿਨ ਤੇਲ ਬੰਦ ਹੋਇਆ ਦੇਸ਼ ਦੇ ਵਿੱਚ ਤੇ ਚੀਕਾਂ ਹੀ ਪੈ ਗਈਆਂ, ਤੇ ਜੇਕਰ ਪਾਣੀ ਮੁੱਕ ਗਿਆ ਤੇ ਫਿਰ ਤੇ ਸਾਡਾ ਜੀਵਨ ਹੀ ਖਤਮ ਹੋ ਜੂ। ਅਸੀਂ ਆਉਣ ਵਾਲੀਆਂ ਆਪਣੀਆਂ ਪੁਸ਼ਤਾਂ ਨੂੰ ਕੀ ਜਵਾਬ ਦੇਵਾਂਗੇ ਵੀ ਅਸੀਂ ਪਾਣੀ ਨੂੰ ਇੰਨਾ ਜ਼ਾਇਆ ਕਰ ਰਹੇ ਹਾਂ।
ਹੂੰ
ਹੁਣ ਪਾਣੀ ਦੇ ਵਿੱਚ ਗੰਦਗੀ ਜਿਹੜੀ ਪਾ ਰਹੇ ਹਾਂ, ਇਹ ਲੋਕ ਮਾਨਸਿਕ ਰੋਗੀ ਹੋ ਗਏ ਆ। ਪਖੰਡੀ ਬਾਬਿਆਂ ਦੇ ਕੋਲ ਜਾ ਕੇ ਕੋਈ ਦੁੱਧ ਰੋੜ ਜਾਂਦਾ ਇੱਥੇ, ਕੋਈ ਕਣਕ ਦੇ ਤੋੜੇ ਸੁੱਟ ਜਾਂਦਾ। ਕਿਸੇ ਗਰੀਬ ਨੂੰ ਦਿਓ, ਜੇ ਗਰੀਬ ਨੂੰ ਦਓਗੇ ਤੁਹਾਨੂੰ ਸੀਸਾਂ ਦਊਗਾ। ਇੱਥੇ ਰੋੜ ਕੇ ਕੀ ਮਿਲਣਾ? ਗੰਦੀ ਇੱਥੋਂ ਇੰਨੀ ਸਮੈਲ ਆਉਣ ਡਈ ਆ ਕਿ ਜਿਹੜੇ ਇੱਥੇ ਨਾਲ ਵੇਖੋ, ਇੱਕ ਬੰਨੇ ਨਰਕ ਤੇ ਇੱਕ ਬੰਨੇ ਸਵਰਗ।
ਹੂੰ ਬਿਲਕੁਲ।
ਪਰਲੇ ਬੰਨੇ ਜਾਓਗੇ ਤੇ ਉੱਥੇ ਇੰਨਾ ਸਾਫ਼ ਸਫਾਈ, ਇੰਨਾ ਵਧੀਆ ਸਰਕਾਰ ਨੇ ਬਣਾਇਆ ਵਾ। ਐਮਪੀ ਸਾਹਿਬ ਨੇ ਉੱਥੇ ਵੀ ਬਹੁਤ ਸਾਰੇ ਪੈਸੇ ਦਿੱਤੇ ਜਿਹਦੇ ਵਿੱਚੋਂ ਆਲਾ ਦੁਆਲਾ ਸਾਰਾ ਬਣ ਰਿਹਾ।
ਹੂੰ ਜੀ।
ਪਰ ਉੱਥੇ ਜਿਹੜੇ ਲੋਕ ਜਾਂਦੇ ਵਿਚਾਰੇ ਨਾ ਸ਼ੁੱਧ ਹਵਾ ਲੈਣ ਆਉਂਦੇ ਆ, ਉਹਨਾਂ ਦਾ ਤਾਂ ਕਸੂਰ ਕੋਈ ਨਹੀਂ। ਉਹਨਾਂ ਨੂੰ ਹੁਣ ਇਹ ਬਿਮਾਰੀ ਜਦੋਂ ਇੱਥੋਂ ਪੈਦਾ ਹੋਣੀ ਆ ਪਾਣੀ ਦੇ ਵਿੱਚੋਂ, ਇਹਨਾਂ ਲਪੇਟ 'ਚ ਆ ਜਾਣਾ। ਜੇਕਰ ਅਸੀਂ ਇੱਥੇ ਹੁਣ ਸਾਫ਼ ਕਰਾ ਵੀ ਦਿੰਦੇ, ਫਿਰ ਵੀ ਲੋਕਾਂ ਨੇ ਹਟਣਾ ਨਹੀਂ। ਇਹਨਾਂ ਨੂੰ ਢਾਉਣ ਦਾ ਇੱਕੋ ਹੀ ਹੱਲ ਆ ਵੀ ਕਾਰਪੋਰੇਸ਼ਨ ਦੀਆਂ ਜਿਹੜੀਆਂ ਚੱਲਦੀਆਂ ਨਾ ਸਕਰੀਨਾਂ ਅੰਮ੍ਰਿਤਸਰ ਦੇ ਵਿੱਚ, ਇਹਨਾਂ ਦੀ ਵੀਡੀਓ ਬਣਾ ਕੇ ਉੱਥੇ ਇੱਕ ਤੇ ਚਲਾਈ ਜਾਵੇ ਤੇ ਇਹਨਾਂ ਨੂੰ ਨਾ ਗੈਰ ਜ਼ਿੰਮੇਵਾਰ ਹੋਣ ਦਾ ਜਿਹੜਾ ਇੱਕ ਅਵਾਰਡ ਦਿੱਤਾ ਜਾਵੇ ਤੇ ਨਾਲ ਇਹਨਾਂ ਨੂੰ ਪਤਾ ਲੱਗ ਜੇ ਵੀ ਸ਼ਹਿਰ ਦੇ ਵਿੱਚ ਅਸੀਂ ਜਿਹੜੀ ਗੰਦਗੀ ਪਾਉਣ ਦੇ ਤੇ ਲੋਕ ਸਾਰੇ ਵੇਖ ਰਹੇ, ਘੱਟੋ ਘੱਟ ਛੇ ਮਹੀਨਿਆਂ ਦੀ ਸਜ਼ਾ ਤੇ ਪੰਜ ਹਜ਼ਾਰ ਰੁਪਈਆ ਜੁਰਮਾਨਾ।
ਹੂੰ ਆਹਾ ਹੂੰ ਹੂੰ
ਫਿਰ ਇਹਨਾਂ ਲੋਕਾਂ ਹਟਣਾ ਵਾ। ਇਹ ਲੋਕ ਸਾਡੇ ਸਕੇ ਨਹੀਂ ਹੈਗੇ ਜਿਹੜੇ ਗੁਰੂ ਨਗਰੀ 'ਚ ਗੰਦਗੀ ਪਾਉਣ ਦੇ, ਨਾ ਤੇ ਉਹ ਤੁਹਾਡੇ ਤੇ ਨਾ ਉਹ ਮੇਰੇ।
ਹੂੰ
ਜਿਨ੍ਹਾਂ ਨੇ ਪਾਣੀ ਦੀ ਆਪਣੇ ਪਿਤਾ ਦੀ ਕਦਰ ਨਹੀਂ ਕੀਤੀ ਤੇ ਉਹ ਸਾਡੇ ਕਿੱਥੋਂ ਹੋਣਗੇ? ਇਸ ਕਰਕੇ ਮੰਦਬੁੱਧੀ ਲੋਕਾਂ ਨੂੰ ਮੇਰੀ ਵਾਰਨਿੰਗ ਵੀ ਆ ਭਈ ਸਮਝੋ, ਜੇ ਇਹੋ ਕੂੜਾ ਚੁੱਕ ਕੇ ਅਸੀਂ ਤੁਹਾਡੇ ਘਰ 'ਚ ਸੁੱਟ ਗਏ ਜਾਂ ਤੁਹਾਡੇ ਉੱਤੇ ਪਾਤਾ ਤੇ ਫਿਰ ਤੁਸੀਂ ਬਹੁਤ ਮਰਨ ਮਰਾਉਣ ਤੱਕ ਚੱਲ ਜਾਣਾ। ਆਪਣੀ ਇੱਜ਼ਤ ਆਪਣੇ ਹੱਥ ਹੁੰਦੀ, ਸਿਆਣੇ ਕਹਿੰਦੇ। ਇਸ ਕਰਕੇ ਤੁਸੀਂ ਇਹ ਨਾ ਸਮਝੋ ਵੀ ਇਹ ਸਰਕਾਰੀ ਨਹਿਰ ਹੈ ਤੇ ਜਿਹੜਾ ਮਰਜ਼ੀ ਇੱਥੇ ਕੋਈ ਗੰਦ ਪਾ ਕੇ ਚੱਲ ਜਾਊਗਾ। ਗੁਰੂ ਨਗਰੀ ਦੇ ਲੋਕ ਜਿਹੜੇ ਆ ਉਹ ਵਾਰਸ ਆ, ਅਸੀਂ ਪਾਣੀ ਦੀ ਕਦਰ ਕਰਦੇ ਆ, ਪਾਣੀ ਸਾਡਾ ਪਿਤਾ ਸੀ, ਆਪਣੇ ਪਿਤਾ ਦੇ ਵਿੱਚ ਤੁਹਾਨੂੰ ਗੰਦਗੀ ਨਹੀਂ ਪਾਉਣ ਦੇਣੀ। ਤੇ ਜੇ ਤੇ ਪਿਆਰ ਨਾਲ ਸਮਝੋਗੇ ਠੀਕ ਆ, ਨਹੀਂ ਤੇ ਫਿਰ ਹੁਣ ਇਹ ਗੱਲ ਤੇ ਲੋਕਾਂ 'ਚ ਪਹੁੰਚ ਗਈ ਆ, ਫਿਰ ਲੋਕਾਂ ਨੇ ਸਮਝਾ ਦੇਣਾ ਵਾ।
ਜਿਹੜਾ ਮੁੱਦਾ ਤੁਸੀਂ ਚੁੱਕਿਆ, ਕਾਫੀ ਜ਼ਿਆਦਾ ਸ਼ਲਾਘਾ ਵੀ ਹੋ ਰਹੀ ਹੈ ਔਰ ਸਾਂਸਦ ਗੁਰਜੀਤ ਸਿੰਘ ਔਜਲਾ ਤੁਹਾਨੂੰ ਥਾਪੜਾ ਦਿੰਦੇ ਵਿਖਾਈ ਦਿੱਤੇ।
ਔਜਲਾ ਸਾਹਿਬ ਸਤਿਕਾਰਯੋਗ ਨੇ, ਉਹ ਗੁਰੂ ਨਗਰੀ ਦੀ ਅਗਵਾਈ ਕਰਦੇ, ਹਮੇਸ਼ਾ ਹੀ ਉਹਨਾਂ ਚੰਗੇ ਕੰਮ ਕੀਤੇ। ਜ਼ਿਆਦਾਤਰ ਲੀਡਰ ਜਿਹੜੇ ਆ ਉਹ ਵਿਖਾਵਾ ਕਰਦੇ, ਔਜਲਾ ਸਾਹਿਬ ਵਿਖਾਵਾ ਨਹੀਂ ਕਰਦੇ।
ਹੂੰ ਜੇ ਵਿਖਾਵਾ ਕਰਦੇ ਹੁੰਦੇ ਤਾਂ ਸ਼ਾਇਦ ਥੱਲੇ ਨਾ ਜਾਂਦੇ, ਹੇਠਾਂ ਗੰਦ ਦੇ ਵਿੱਚ ਜਾਂਦੇ ਜਾਂਦੇ ਹਾਂ।
ਤੁਸੀਂ ਵੇਖਿਆ ਜੋ ਗੰਦਗੀ ਦੇ ਵਿੱਚੋਂ ਚੱਲ ਕੇ ਗਏ ਤਾਂ ਉਹਨਾਂ ਇੱਥੋਂ ਤੱਕ ਕਿਹਾ ਸੀ ਕਿ ਮੈਂ ਜਦੋਂ ਉਹਨਾਂ ਨਾਲ ਗੱਲ ਕੀਤੀ, ਮੈਨੂੰ ਕਹਿੰਦੇ ਜੇ ਨਹੀਂ ਕੋਈ ਕਰਵਾਊਗਾ ਨਾ, ਮੈਂ ਆਪਣੇ ਕੋਲੋਂ ਪੈਸੇ ਲਾ ਕੇ ਜੇਸੀਬੀਆਂ ਲਾ ਕੇ ਸਾਫ਼ ਕਰਾ ਦੂੰਗਾ। ਉਹਨਾਂ ਨੇ ਆਪਣਾ ਫਰਜ਼ ਸਮਝਦੇ ਹੋਇਆਂ ਪਹਿਲ ਦੀ ਆਧਾਰ ਤੇ ਹੱਲ ਕੀਤਾ। ਮੈਂ ਐਸੇ ਲੀਡਰਾਂ ਦੀ ਬਹੁਤ ਕਦਰ ਕਰਦਾ, ਉਹਨਾਂ ਦੀ ਤੇ ਸਰਦਾਰ ਸੁਖਪਾਲ ਸਿੰਘ ਖਹਿਰੇ ਦੀ ਸਾਰੀ ਦੁਨੀਆ ਕਦਰ ਕਰਦੀ ਆ। ਕਿਉਂ? ਕਿਉਂਕਿ ਜਦੋਂ ਪਾਰਲੀਮੈਂਟ ਦੇ ਵਿੱਚ ਗੱਲ ਹੋਈ ਉਦੋਂ ਵੀ ਔਜਲਾ ਸਾਹਿਬ ਨੇ ਆਪਣੀ ਜਾਨ ਨੂੰ ਜੋਖਮ 'ਚ ਪਾ ਕੇ ਬੰਬ ਨੂੰ ਹੱਥ 'ਚ ਫੜ ਲਿਆ। ਤੇ ਅੰਮ੍ਰਿਤਸਰ ਦਾ ਇੱਕ ਇੱਕ ਬੱਚਾ ਜਿਹੜਾ ਔਜਲਾ ਸਾਹਿਬ ਨੂੰ ਪਿਆਰ ਕਰਦਾ, ਔਜਲਾ ਸਾਹਿਬ ਪਾਰਟੀ ਬਾਜੀ ਤੋਂ ਉੱਠ ਕੇ ਕੰਮ ਕਰਦੇ ਆ। ਅਸੀਂ ਵੀ ਉਹਨਾਂ ਨੂੰ ਜੋ ਬੇਨਤੀ ਕੀਤੀ ਉਹਨਾਂ ਪਹਿਲ ਦੀ ਆਧਾਰ ਤੇ ਹੱਲ ਕਰਾਇਆ ਤੇ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਧੰਨਵਾਦ ਕਰਦਾ। ਗੁਰੂ ਰਾਮਦਾਸ ਮਹਾਰਾਜ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖਣ। ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਇਹੀ ਕਹਿਣਾ ਚਾਹੁੰਦਾ ਵੀ ਐਸੇ ਜਿਹੜੇ ਚੈਨਲ ਵਾਲੇ ਵੀਰ ਕਦੀ ਵੀ ਜਿਹੜੀ ਚੰਗੀ ਚੀਜ਼ ਵਿਖਾਉਂਦੇ ਆ ਭਈ ਉਹ ਲੋਕਾਂ ਨੂੰ ਅਗਾੜੀ ਮੈਸੇਜ ਵੀ ਫਾਰਵਰਡ ਕਰਿਆ ਕਰੋ, ਕਿਉਂਕਿ ਬਹੁਤ ਘੱਟ ਚੈਨਲ ਆ ਜਿਹੜੇ ਜ਼ਿਆਦਾਤਰ ਵਿਵਾਦ ਵਿਖਾਉਂਦੇ, ਬੰਦ ਕਮਰਿਆਂ ਦੇ ਵਿੱਚ ਲੜਾਈਆਂ ਝਗੜੇ। ਇਹ ਸਾਡਾ ਮੁੱਢਲਾ ਕੰਮ ਆ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਇਹ ਮੇਰਾ ਨਹੀਂ, ਉਹ ਗੁਰੂ ਨਾਨਕ ਸਾਹਿਬ ਦਾ, ਸਾਡਾ ਸਾਰਿਆਂ ਦਾ ਫਰਜ਼ ਬਣਦਾ ਸੀ ਸਾਥ ਦਈਏ। ਤੇ ਤੁਹਾਡੇ ਚੈਨਲ ਦਾ ਤਹਿ ਦੀਆਂ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਤਹਿ ਦਿਲੋਂ ਧੰਨਵਾਦ।
ਮਿਹਰਬਾਨੀ ਜੀ, thank you ਜੀ, thank you. ਤਾਂ ਸੋਨੂ ਜੰਡਿਆਲਾ ਨੇ ਜਿਨ੍ਹਾਂ ਨੇ ਇੱਕ ਵੱਡਾ ਇਨੀਸ਼ੀਏਟਿਵ ਲਿਆ ਸੀਗਾ, ਤੇ ਉਸ ਤੋਂ ਬਾਅਦ ਪ੍ਰਸ਼ਾਸਨ ਵੀ ਨੀਂਦ ਤੋਂ ਜਾਗਿਆ ਤੇ ਸਾਂਸਦ ਗੁਰਜੀਤ ਸਿੰਘ ਔਜਲਾ ਵੀ ਇੱਥੇ ਪਹੁੰਚੇ ਤੇ ਜਿਹੜਾ ਕਿ ਇੱਥੇ ਸਾਫ਼ ਸਫਾਈ ਦਾ ਕੰਮ ਜਿਹੜਾ ਸ਼ੁਰੂ ਕੀਤਾ ਗਿਆ। ਪਰ ਹੁਣ ਲੋਕਾਂ ਨੂੰ ਵੀ ਚਾਹੀਦਾ ਵੀ ਜੇਕਰ ਇੱਥੇ ਸਾਫ਼ ਸਫਾਈ ਹੈ ਤਾਂ ਗੰਦਗੀ ਨਾ ਪਾਉਣ ਆਉਣ ਵਾਲੇ ਸਮੇਂ ਅੰਦਰ, ਨਹੀਂ ਤਾਂ ਉਹਨਾਂ ਨੂੰ ਚਲਾਨ ਵੀ ਭੁਗਤਣੇ ਪੈ ਸਕਦੇ ਤੇ ਸਜ਼ਾ ਦਾ ਪ੍ਰਾਵਧਾਨ ਜਿਹੜਾ ਕਿ ਉਹ ਰੱਖਿਆ ਜਾਵੇਗਾ, ਅਜਿਹਾ ਸਾਂਸਦ ਗੁਰਜੀਤ ਸਿੰਘ ਔਜਲਾ ਵੱਲੋਂ ਵੀ ਆਖਿਆ ਗਿਆ। ਇਸ ਕਰਕੇ ਹੁਣ ਸਾਡਾ ਸਾਰੇ ਦੇ ਫਰਜ਼ ਬਣਦਾ ਹੈ ਵੀ ਇਸ ਨਹਿਰ ਵਿੱਚ ਗੰਦਗੀ ਨਾ ਸੁੱਟੀਏ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅੰਮ੍ਰਿਤਸਰ।